ਗੁਰਜੀਤ ਔਜਲਾ ਹਾਏ ਹਾਏ, ਹਾਏ ਹਾਏ ਹਾਏ। ਗੰਦੇ ਅਨਸਰ ਹਾਏ ਹਾਏ, ਹਾਏ ਹਾਏ। ਕੌਮ ਨੂੰ ਮਾੜਾ ਕਹਿਣ ਵਾਲੇ ਹਾਏ ਹਾਏ। ਬਾਬਾ ਤੇਰੀ ਸਾਸ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਤੇਰੀ ਸਾਸ ਤੇ ਪਹਿਰਾ ਦਿਆਂਗੇ ਠੋਕ ਕੇ। ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ, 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 ਮੁਰਦਾਬਾਦ। ਗੁਰਜੀਤ ਔਜਲਾ ਹਾਏ ਹਾਏ, ਹਾਏ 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 ਹਾਏ। ਗੁਰਜੀਤ ਔਜਲਾ ਹਾਏ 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 ਹਾਏ। ਸਮਾਜ ਨੂੰ ਮਾੜਾ ਕਹਿਣ ਵਾਲੇ ਗੰਦੇ ਅਨਸਰ ਹਾਏ ਹਾਏ, ਹਾਏ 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 ਹਾਏ। ਗੁਰਜੀਤ ਔਜਲਾ ਹਾਏ ਹਾਏ, ਹਾਏ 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 ਹਾਏ। ਗੁਰਜੀਤ ਜੋ ਬੋਲੇ ਸੋ ਨਿਰਭੈ।
ਨਾਰੇ ਲਾਓ।
ਗੁਰਜੀਤ ਔਜਲਾ ਹਾਏ ਹਾਏ, ਗੁਰਜੀਤ ਔਜਲਾ ਹਾਏ ਹਾਏ।
ਲਾ ਦੋ ਭਾਈ, ਲਾ ਦੋ।
ਭਾਈ ਨਾਲ ਸਾਹਮਣੇ ਦੇਖੋ, ਸਾਹਮਣੇ ਭਾਈ, ਨਾਲ ਹੋਇਓ, ਨਾਲ ਹੋਇਓ।
ਬਾਬਾ ਤੇਰੀ ਸਾਸ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਤੇਰੀ ਸਾਸ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ। ਔਜਲਾ ਹਾਏ ਹਾਏ, ਹਾਏ ਹਾਏ ਹਾਏ। ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਹਾਏ ਹਾਏ, ਹਾਏ ਹਾਏ ਹਾਏ। ਐਸੀ ਸਮਾਜ ਨੂੰ ਮਾੜਾ ਕਹਿਣ ਵਾਲੇ।
ਪਿੱਛੇ ਪਾਸੇ ਆਓ ਸਾਰੇ, ਜਲਦੀ ਆਓ, ਜਲਦੀ ਆਓ, ਇੱਧਰ ਚੱਲ ਜਾਓ।
ਗੁਰਜੀਤ ਔਜਲਾ ਮੁਰਦਾਬਾਦ, ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਗੁਰਜੀਤ ਐਮਪੀ ਹਾਏ ਹਾਏ, ਹਾਏ ਹਾਏ। ਗੁਰਜੀਤ ਐਮਪੀ ਹਾਏ ਹਾਏ, ਹਾਏ ਹਾਏ। ਗੁਰਜੀਤ ਔਜਲਾ ਮੁਰਦਾਬਾਦ।
ਚਲੋ ਜੀ।
ਗੁਰਜੀਤ ਔਜਲਾ।
ਦੱਸੋ ਭਾਜੀ। ਹਾਂਜੀ ਭਾਈ, ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ, ਕੀ ਗੱਲ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਲੱਕੀ ਵਾਲ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰਾ ਨਾਮ ਬਾਬਾ ਸਨੀਨਾਥ ਜੀ। ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ ਗੁਰਜੀਤ ਸਿੰਘ ਔਜਲਾ, ਜੋ ਕਿ ਐਮਪੀ ਦੀ ਇਲੈਕਸ਼ਨ ਲੜ ਰਿਹਾ ਵਾ ਅ, ਅੰਮ੍ਰਿਤਸਰ ਤੋਂ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਵੀ ਬੀਤੇ ਕੁਝ ਸਮੇਂ ਪਹਿਲਾਂ ਜਿਹੜਾ ਗੁਰਜੀਤ ਸਿੰਘ ਔਜਲਾ ਵੱਲੋਂ ਜਿਹੜਾ ਅ, ਵਾਲਮੀਕੀ ਸਮਾਜ, ਐਸਸੀ ਸਮਾਜ ਵੱਲੋਂ ਇੱਕ ਬਹੁਤ ਜਿਹੜੀ ਇੱਕ ਨਿੰਦਣਯੋਗ ਜਿਹੜਾ ਇੱਕ ਉਹਨੇ ਇੱਕ ਬਿਆਨ ਦਿੱਤਾ ਸੀਗਾ ਕਿ ਜਿਹੜੇ ਐਸਸੀ ਸਮਾਜ ਦੇ ਬੱਚੇ ਆ ਜਿਹੜੇ, ਉਹਨਾਂ ਦਾ ਜਿਹੜਾ ਰੁਝਾਨ ਰੁਝਾਨ ਜਿਹੜਾ ਵਾ ਉਹ ਚੋਰੀ ਚਕਾਰੀ ਵਾਲਾ ਔਰ ਇਹ ਚੈਨੀ ਚੋਰ ਹੁੰਦੇ ਆ। ਇਹ ਮਤਲਬ ਵੀ ਜੋ ਵੀ ਜਿਹੜੇ ਜਿੰਨੇ ਵੀ ਕ੍ਰਾਈਮਸ ਜਿਹੜੇ ਆ, ਉਹ ਐਸਸੀ ਸਮਾਜ ਤੋਂ ਜਿਹੜੇ ਲੋਕ ਹੀ ਕਰਦੇ ਆ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਵੀ ਜੋ ਕਾਂਗਰਸ ਦੀ ਜੋ ਐਮਪੀ ਔਜਲਾ ਦੀ ਜਿਹੜੀ ਅ, ਜੋ ਇਹਨਾਂ ਦੀ ਮਾਨਸਿਕਤਾ ਸੀਗਾ, ਉਹ ਕਿਤੇ ਨਾ ਕਿਤੇ ਉਛਲ ਕੇ ਅੱਜ ਵਾਪ- ਬਾਹਰ ਆ ਚੁੱਕੀ ਆ। ਔਰ ਮੈਂ ਆਪਣੇ ਸਮਾਜ ਨੂੰ ਔਰ ਖਾਸ ਕਰਕੇ ਵਾਲਮੀਕੀ ਸਮਾਜ ਨੂੰ, ਅ, ਰਵਿਦਾਸੀਆ ਸਮਾਜ ਨੂੰ, ਮਜ਼੍ਹਬੀ ਸਿੱਖ ਸਮਾਜ ਨੂੰ ਇਹ ਬੇਨਤੀ ਕਰਦਾ ਵਾਂ ਕਿ ਕਾਂਗਰਸ ਦਾ ਪੂਰੇ ਤੌਰ ਤੇ ਜਿਹੜਾ ਬਾਈਕਾਟ ਕਰਨਾ ਚਾਹੀਦਾ ਵਾ। ਔਰ ਨਾਲੇ ਸਮਾਜ ਨੂੰ ਇਹ ਕਹਿਣਾ ਚਾਹਾਂਗਾ ਕਿ ਵੀ ਇਹ ਲੋਕ ਜਿਹੜੇ ਆ, ਇਹ ਸਾਡੇ ਸਮਾਜ ਦੇ ਪ੍ਰਤੀ ਜਿਹੜਾ ਬਹੁਤ ਹੀ ਜਿਹੜਾ ਇੱਕ ਅ, ਨਿੰਦਕਯੋਗ ਜਿਹੜੀ ਆ ਇਹ ਸੋਚ ਰੱਖਦੇ ਆ, ਮਾਨਸਿਕਤਾ ਇਹਨਾਂ ਦੀ ਇਹੋ ਜਿਹੀ ਆ ਔਰ ਇਹਨਾਂ ਤੋਂ ਦੂਰੇ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ ਔਰ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਵਾ। ਔਰ ਨਾਲ ਹੀ ਮੈਂ ਐਮਪੀ ਔਜਲੇ ਨੂੰ ਵੀ ਇੱਥੇ ਗੱਲ ਕਹਿਣਾ ਚਾਹਾਂਗਾ ਕਿ ਜੇ ਤੈਨੂੰ ਲੱਗਦਾ ਵਾ ਕਿ ਵੀ ਜਿਹੜਾ ਐਸਸੀ ਸਮਾਜ ਚੈਨੀ ਚੋਰ ਆ ਜਾਂ ਕ੍ਰਿਮੀਨਲਸ ਹੈਗੇ ਆ, ਤੇ ਫਿਰ ਉਹਨਾਂ ਦੀ ਵੋਟਾਂ ਵੀ ਲੈ ਕੇ ਤੁਸੀਂ ਕਿਉਂ ਕਰਨਾ ਵਾ? ਅੱਜ ਇਹ ਗਲੀ ਗਲੀ ਦੇ ਵਿੱਚ ਜਿਹੜੀ ਹੈ ਵੋਟਾਂ ਮੰਗਣ ਆ ਰਹੇ ਆ, ਐਸਸੀ ਸਮਾਜ ਦੇ ਘਰ ਹੀ ਆ ਰਹੇ ਆ। ਕੀ ਗੱਲ, ਉੱਥੇ ਇਹਨਾਂ ਨੂੰ ਇਹੋ ਜਿਹੀ ਡਰ ਨਹੀਂ ਹੈ ਕਿਸੇ ਕਿਸੇ ਤਰੀਕੇ ਦਾ? ਕਿਉਂਕਿ ਇਹ ਅੱਜ ਸਰਕਾਰਾਂ ਜਿਹੜੀਆਂ ਸੰਵਿਧਾਨਿਕ ਤੌਰ ਤੇ ਜਿਹੜੀਆਂ ਇਹ ਜਿਹੜੀਆਂ ਸੀਟਾਂ ਲੈ ਕੇ ਬੈਠੇ ਆ, ਔਰ ਜੇ ਜੇ ਇਹਨੂੰ ਇੰਨਾ ਹੀ ਲੱਗਦਾ ਸੀਗਾ ਕਿ ਵੀ ਇੱਕ, ਅਹ, ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਆ, ਉਹ ਵੀ ਤਾਂ ਸਾਡੇ ਐਸਸੀ ਸਮਾਜ ਚੋਂ ਹੀ ਆ ਔਰ ਸੰਵਿਧਾਨ ਦੀ ਬਦੌਲਤ ਹੀ ਆ ਜਿਹੜੀ ਐਮਪੀ ਦੀ ਸੀਟ ਲੜ ਰਿਹਾ ਵਾ, ਫਿਰ ਉਹ ਵੀ ਨਾ ਲੜੇ ਇਹ, ਹਨਾ? ਸੋ ਇਸ ਕਰਕੇ ਮੈਂ ਆਪਣੇ ਸਮਾਜ ਨੂੰ ਅਵੇਅਰ ਕਰਨਾ ਚਾਹੂੰਗਾ ਕਿ ਵੀ ਐਸੇ ਲੋਕ ਜਿਹੜੇ ਐਸੀ ਮਾਨਸਿਕਤਾ ਵਾਲੇ ਲੋਕ ਆ, ਐਸੀ ਪਾਰਟੀ ਵਾਲੇ ਲੋਕ ਜਿਹੜੇ ਆ, ਉਹਨਾਂ ਤੋਂ ਦੂਰੀ ਬਣਾ ਕੇ ਰੱਖੇ। ਔਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਅ, ਭਗਵਾਨ ਵਾਲਮੀਕੀ ਵੀਰ ਸੈਨਾ ਔਰ ਮੈਂ ਪੂਰੇ ਅ, ਪੰਜਾਬ ਦੇ ਜਿਹੜਾ ਐਸਸੀ ਭਾਈਚਾਰਾ ਵਾ, ਉਹਨੂੰ ਅਪੀਲ ਕਰਦਾ ਵਾਂ ਕਿ ਕਾਂਗਰਸ ਦੀ ਜਿਹੜੀ ਹੈ ਨਾ ਬਾਈਕਾਟ ਕੀਤਾ ਜਾਵੇ ਐਮਪੀ ਦੀ ਇਲੈਕਸ਼ਨਾਂ ਦੇ ਵਿੱਚ। ਧੰਨਵਾਦ ਜੀ।
ਹਾਂਜੀ ਬਾਬਾ ਜੀ, ਆਹ ਨਾਮ ਆਪਣਾ ਦੱਸ ਕੇ, ਡੈਜ਼ੀਗਨੇਸ਼ਨ ਦੱਸ ਕੇ ਤੇ ਕੀ ਅੱਜ ਦਾ ਕਿਹੜਾ ਪ੍ਰੋਟੈਸਟ ਜਿਹੜਾ ਕੀਤਾ, ਕੀ ਕਹਿਣਾ?
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ। ਦਾਸ ਦਾ ਨਾਮ ਗੁਰਦਿਆਲ ਸਿੰਘ ਕਲਿਆਣ ਆ, All India Schedule Caste Federation ਵੱਲੋਂ ਪੰਜਾਬ ਦਾ ਪ੍ਰਧਾਨ ਹੈਗਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰੇ ਐਸਸੀ ਪਰਿਵਾਰਾਂ ਨੂੰ ਕਿ ਜੋ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਤੋਂ ਨੇ, ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਸਾਡੇ ਪਰਿਵਾਰਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਹੈਗੀ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਸ਼ਬਦ ਵਰਤਣ ਤੋਂ ਪਹਿਲਾਂ ਸੋਚਿਆ ਵੀ ਨਹੀਂ ਕਿ ਸਾਡੇ ਕਿੰਨੀਆਂ ਕੁਰਬਾਨੀਆਂ ਵਾ ਪੁਰਖਾਂ ਦੀਆਂ, ਜਿਸ ਤਰ੍ਹਾਂ ਕਿ ਬ੍ਰਹਮ ਗਿਆਨੀ ਵਾਲਮੀਕ ਭਗਵਾਨ ਜੀ, ਫਿਰ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਅਮਰ ਸ਼ਹੀਦ ਬਾਬਾ ਸੰਤ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹੀ ਵੰਸ਼ਜ ਹੈਗੇ ਸਾਡੇ, ਉਹਨਾਂ ਦੇ ਹੀ ਪੁਰਖਾਂ ਦੇ ਗਾਂਹ ਬੱਚੇ ਹੈਗੇ, ਜਿਨ੍ਹਾਂ ਨੇ ਚਾਂਦਨੀ ਚੌਂਕ ਚੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸੌਂਪਿਆ ਸੀਗਾ ਤੇ ਦਸਵੇਂ ਪਾਤਸ਼ਾਹ ਜੀ ਨੇ ਬਾਬਾ ਜੀਵਨ ਸਿੰਘ ਜੀ ਨੂੰ ਹਿੱਕ ਨਾਲ ਲਾ ਕੇ ਉੱਥੇ ਖਿਤਾਬ ਦਿੱਤਾ ਸੀਗਾ, ਰੰਗਰੇਟੇ ਗੁਰ ਕੇ ਬੇਟੇ। ਲੇਕਿਨ ਇਹ ਮਨੂਵਾਦੀ ਸੋਚ ਦੇ ਲੋਕ ਅੱਜ ਵੀ ਸਾਡੇ ਸਮਾਜ ਨੂੰ ਮੰਨਣਾ ਨਹੀਂ ਚਾਹੁੰਦੇ ਕਿ ਸਾਨੂੰ ਗੁਰੂ ਸਾਹਿਬਾਂ ਨੇ ਆਪਣੀ ਛਾਤੀ ਨਾਲ ਲਾਇਆ ਤੇ ਆਪਣੇ ਬੱਚੇ ਕਿਹਾ ਵਾ। ਇਹਨਾਂ ਨੇ ਜੋ ਗਲਤ ਸ਼ਬਦ ਵਰਤੇ ਹੈਗੇ ਸਾਡੇ ਐਸਸੀ ਪਰਿਵਾਰਾਂ ਵਾਸਤੇ ਕਿ ਚਿੰਦੀ ਚੋਰ ਹੈ, ਇਹ ਨਸ਼ੇਬਾਜ਼ ਹੈ, ਛੁਰੀ ਮਾਰ ਹੈਗੇ, ਇਹ ਗੈਂਗਸਟਰ ਹੈਗੇ, ਇਹ ਵੀਹ ਸਾਲ ਤੱਕ ਮਸਾਂ ਹੀ ਪਹੁੰਚਦੇ ਆ। ਮੈਂ ਉਜਲਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਪਰਿਵਾਰ ਚੋਂ ਕਿੰਨੀਆਂ ਕੁਰਬਾਨੀਆਂ, ਪਹਿਲਾਂ ਤੁਸੀਂ ਤੇ ਦੱਸੋ। ਸਾਡੇ ਸਮਾਜ ਦੇ ਤੇ ਜੱਗ ਜ਼ਾਹਰ ਆ, ਸਭ ਨੂੰ ਪਤਾ ਵਾ ਕਿ ਕੁਰਬਾਨੀਆਂ ਨਾਲ ਭਰਿਆ ਇਤਿਹਾਸ ਹੈਗਾ ਐਸਸੀ ਪਰਿਵਾਰਾਂ ਦਾ। ਤੁਸੀਂ ਸ਼ਬਦ ਵਰਤਣ ਲੱਗਿਆਂ ਉਹ ਬੜਾ ਸੋਚ ਲੈਂਦੇ, ਕਿਉਂਕਿ ਤੁਹਾਨੂੰ ਇਹਨਾਂ ਐਸਸੀ ਪਰਿਵਾਰਾਂ ਦੀ ਪਚਾਸੀ ਪਰਸੈਂਟ ਵੋਟ ਹੈਗੀ। ਇਹਨਾਂ ਨੇ ਹੀ ਤੁਹਾਨੂੰ ਤਖਤਾਂ ਤੇ ਬਹਾਇਆ ਔਰ ਇਹਨਾਂ ਦੀਆਂ ਵੋਟਾਂ ਦੇ ਨਾਲ ਹੀ ਤੁਸੀਂ ਪਾਰਲੀਮੈਂਟ 'ਚ ਜਾਂਦੇ, ਇਹਨਾਂ ਦੀ ਵੋਟਾਂ ਨਾਲ ਹੀ ਤੁਸੀਂ ਵਿਧਾਨ ਸਭਾ 'ਚ ਜਾਂਦੇ ਜੀ। ਮੈਂ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ, ਹੁਣ ਸਮਾਂ ਆ ਗਿਆ ਵਾ, ਇਹਨਾਂ ਨੂੰ ਵੋਟ ਦੀ ਚੋਟ ਮਾਰੋ, ਇਹਨਾਂ ਨੂੰ ਘਰ ਬਹਾਓ। ਇਹਨਾਂ ਦੇ ਵਿਰੋਧ ਦੇ ਵਿੱਚ ਜਿੰਨੇ ਵੀ ਕਾਂਗਰਸ ਪਾਰਟੀ ਨੇ ਨੁਮਾਇੰਦੇ ਖਿਲਾਰੇ, ਇਹ ਉਜਲੇ ਦੇ ਨਾਲ ਨਾਲ ਪੂਰੇ ਪੰਜਾਬ 'ਚ ਇਹਨਾਂ ਨੂੰ ਘਰ ਬਹਾ ਦਿਓ। ਮੈਂ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਨੂੰ ਵੋਟ ਪਾਓ, ਕਿਹਨੂੰ ਪਾਉਣੀ ਹੈ ਤੁਹਾਡੀ ਮਰਜ਼ੀ ਹੈ, ਲੇਕਿਨ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਠੋਕ ਕੇ ਵਿਰੋਧ ਕਰੋ, ਕਿਉਂਕਿ ਗੁਰਜੀਤ ਸਿੰਘ ਉਜਲੇ ਨੇ ਇੱਕ ਵਾਰੀ ਵੀ ਮਾਫੀ ਨਹੀਂ ਮੰਗੀ, ਇੱਕ ਵਾਰੀ ਨਹੀਂ ਸੋਚਿਆ, ਨਾ ਇਹਨਾਂ ਦਾ ਪਰਿਵਾਰ ਤੋਂ ਜਿਹੜਾ ਪਾਰਟੀ ਪ੍ਰਧਾਨ ਉਹਨੇ ਆਣ ਕੇ ਸਾਡੇ ਪਰਿਵਾਰਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈਗੀ, ਤੇ ਨਾ ਹੀ ਮੈਂ ਪਰਿਵਾਰ ਆਪਣੇ ਸਮਾਜ ਨੂੰ ਕਹਾਂਗਾ ਇਹਨਾਂ ਨੂੰ ਮਾਫ ਕਰੋ, ਕਿਉਂਕਿ ਇਹਨਾਂ ਨੂੰ ਠੋਕ ਕੇ ਘਰ ਬਹਾਓ, ਵੋਟ ਦੀ ਚੋਟ ਤਗੜੀ ਦਿਓ, ਇਹ ਜ਼ਿੰਦਗੀ ਭਰ ਯਾਦ ਰੱਖਣ ਐਸਸੀ ਪਰਿਵਾਰਾਂ ਦੇ ਨਾਲ ਕਿਸ ਤਰ੍ਹਾਂ ਹੀ ਵਰਤਣਾ ਵਾ, ਕਿਸ ਤਰ੍ਹਾਂ ਇਹਨਾਂ ਦਾ ਇੱਜ਼ਤ ਮਾਨ ਰੱਖਣਾ ਵਾ ਔਰ ਕਿਸ ਤਰ੍ਹਾਂ ਇਹ ਸ਼ਬਦਾਂ ਨਾਲ ਇਹਨਾਂ ਨੂੰ ਮਾਣ ਦੇਣਾ ਵਾ। ਔਰ ਐਸੇ ਹੀ ਗੱਲਾਂ ਦੇ ਨਾਲ ਮੈਂ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਤੇ ਜਿੰਨੀਆਂ ਵੀ ਜਥੇਬੰਦੀਆਂ ਵਾ ਸਾਡੀਆਂ ਸਮਾਜਿਕ, ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਸਹਿਯੋਗ ਕਰੋ ਸਾਡੇ ਅਮਿਤ ਵੀਰ ਜੀ ਦਾ ਔਰ ਪੂਰੇ ਸਮਾਜ ਦਾ, ਜੋ ਕਿ ਆਪਾਂ ਗੁਰਜੀਤ ਸਿੰਘ ਉਜਲੇ ਦੇ ਬਿਆਨਾਂ ਦਾ ਠੋਕ ਕੇ ਵਿਰੋਧ ਕਰੀਏ ਔਰ ਜਿੱਥੇ ਜਿੱਥੇ ਜਾਵੇ ਇਹਦਾ ਵਿਰੋਧ ਕਰੋ ਔਰ ਸਮਾਜ ਨੂੰ ਜਾਗਰਤ ਕਰੋ, ਜੋ ਕਿ ਕੱਲ੍ਹ ਨੂੰ ਜਿੰਨੇ ਵੀ ਸਿਆਸੀ ਆਗੂ ਆਗੇ ਉਹ ਵੀ ਸਾਡੇ ਵਾਸਤੇ ਕੋਈ ਨਹੀਂ ਬੋਲਿਆ ਅੱਜ ਤੱਕ, ਉਹਨਾਂ ਨੂੰ ਪਤਾ ਲੱਗ ਜੇ ਕਿ ਜੇ ਉਹ ਗਲਤੀ ਕਰਨੇ ਕੱਲ੍ਹ ਨੂੰ ਉਹਨਾਂ ਦਾ ਵੀ ਇਹ ਅਸਰ ਹੋਏਗਾ। ਜੈ ਭੀਮ, ਜੈ ਭਾਰਤ।
ਆਪਣਾ ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਤੁਹਾਨੂੰ ਪਤਾ ਕਿ ਕਾਫੀ ਦਿਨਾਂ ਤੋਂ ਇਸ ਚੀਜ਼ ਦੇ ਵਿੱਚ ਜਿਹੜੀ ਗੁਰਜੀਤ ਸਿੰਘ ਔਜਲਾ ਜੀ ਨੇ ਜਿਹੜਾ ਸਾਡੇ ਐਸਸੀ ਸਮਾਜ ਨੂੰ ਮਾੜਾ ਕਿਹਾ ਸੀ, ਉਸ ਸੰਬੰਧ ਦੇ ਵਿੱਚ ਲਗਾਤਾਰ ਜਿਹੜਾ ਵਾ ਮੈਂ ਆਪਣੇ ਸਮਾਜ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਸਾਡੇ ਸਿਆਸੀ ਸਮਾਜ ਨੂੰ ਮਾੜਾ ਕਹਿੰਦੇ ਆ, ਇਹਨਾਂ ਲੋਕਾਂ ਦਾ ਜਿਹੜਾ ਸਾਡੇ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਵਾ। ਕਿਉਂ ਅੱਜ ਤੱਕ ਕਦੀ ਇਹਨਾਂ ਨੂੰ ਸਾ ਇਹਨਾਂ ਦੀ ਸਾਡੇ ਲੋਕਾਂ ਨੂੰ ਕੋਈ ਦੇਣ ਨਹੀਂ, ਐਸੀ ਸਮਾਜ ਨੂੰ ਇਹਨਾਂ ਲੋਕਾਂ ਦੀ ਕੋਈ ਦੇਣ ਨਹੀਂ ਹੈਗੀ। ਜਿਹੜੀ ਦੇਣ ਹੈ ਉਹ ਬਾਬਾ ਸਾਹਿਬ ਅੰਬੇਡਕਰ ਦੀ ਹੈ, ਜਿਨ੍ਹਾਂ ਨੇ ਸੰਵਿਧਾਨ ਦੇ ਪ੍ਰਤੀ ਸਾਨੂੰ ਇੰਨਾ ਕੁਝ ਦਿੱਤਾ। ਜਿਹੜੇ ਲੋਕ ਇੰਨੀ ਸੋਚ ਮਾੜੀ ਰੱਖਦੇ ਸਾਡੀ ਕੌਮ ਵਾਸਤੇ, ਸਾਡੀ ਐਸੀ ਸਮਾਜ ਵਾਸਤੇ, ਅੱਜ ਉਹਨਾਂ ਦਾ ਅਸੀਂ ਪੁਤਲਾ ਫੂਕਿਆ ਵਾ ਇੱਥੇ। ਤੇ ਮੈਂ ਹੋਰਾਂ ਵੀ ਲੀਡਰਾਂ ਨੂੰ ਇਸ ਰਾਹੀਂ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਲੋਕ ਵੀ ਐਸੀ ਸਮਾਜ ਬਾਰੇ ਮਾੜਾ ਕਹਿਣਗੇ, ਉਹਨਾਂ ਦਾ ਇਲੈਕਸ਼ਨਾਂ ਦੇ ਵਿੱਚ ਬਾਈਕਾਟ ਕੀਤਾ ਜਾਏਗਾ। ਅੱਜ ਆਪ ਜੀ ਦੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਸਾਡੇ ਐਸੀ ਸਮਾਜ ਨੂੰ ਮਾੜਾ ਕਹਿੰਦੇ, ਜਿੱਦਾਂ ਗੁਰਜੀਤ ਸਿੰਘ ਔਜਲਾ ਨੇ ਸਾਡੇ ਐਸੀ ਸਮਾਜ ਨੂੰ ਮਾੜਾ ਕਿਹਾ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਉਹਨਾਂ ਦਾ ਪੁਤਲਾ ਵੀ ਫੂਕਿਆ। ਤੇ ਮੈਂ ਪੂਰੇ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ ਕਿ ਇਹਦਾ ਬਾਈਕਾਟ ਕੀਤਾ ਜਾਵੇ ਔਰ ਇਹ ਜਿਹੜਾ ਇਲੈਕਸ਼ਨਾਂ ਦੇ ਵਿੱਚ ਖਲੋਤਾ ਵਾ, ਇਹਨੂੰ ਸਾਡੇ ਸਮਾਜ ਵੱਲੋਂ ਵੋਟ ਨਾ ਪਾਈ ਜਾਵੇ। ਕਿਉਂ ਇਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਐਸੀ ਸਮਾਜ ਦੀ ਤਾਕਤ ਕੀ ਆ। ਐਸੀ ਸਮਾਜ ਜਿਹੜਾ ਵਾ ਅੱਜ ਦੇ ਅੱਜ ਦੇ ਟਾਈਮ 'ਚ ਪੜ੍ਹਿਆ ਲਿਖਿਆ ਸਮਾਜ ਆ, ਜਿਨ੍ਹਾਂ ਨੂੰ ਇਹਨਾਂ ਨੇ ਗੈਂਗਸਟਰ ਦੱਸਿਆ, ਇਹਨਾਂ ਨੇ ਜਿਨ੍ਹਾਂ ਨੂੰ ਛੁਰੀ ਮਾਰ ਦੱਸਿਆ, ਇਹਨਾਂ ਨੂੰ ਜਿਨ੍ਹਾਂ ਨੇ ਕਿਹਾ ਕਿ ਚੈਨੀ ਚੋਰ ਆ। ਅੱਜ ਸਾਡੇ ਸਮਾਜ ਦੇ ਵਿੱਚ ਬੜੇ ਬੜੇ ਉੱਚ ਅਧਿਕਾਰੀਆਂ ਤੇ ਅਫਸਰ ਬੈਠੇ ਆ ਔਰ ਬੜੀ ਵਧੀਆ ਪੜ੍ਹਾਈਆਂ ਕਰਕੇ ਸਮਾਜ ਨੂੰ ਇੱਕ ਅੱਛੀ ਦੇਣ ਦੇ ਰਹੇ ਆ, ਸੰਵਿਧਾਨ ਨੂੰ ਮੰਨਦੇ ਆ ਅਸੀਂ ਲੋਕ। ਤੇ ਅੱਜ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਸ ਬੰਦੇ ਦਾ ਬਾਈਕਾਟ ਕੀਤਾ ਜਾਵੇ। ਔਰ ਮੈਂ ਬੇਨਤੀ ਕਰੂੰਗਾ ਕਿ ਲਗਾਤਾਰ ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਗੁਰਜੀਤ ਸਿੰਘ ਔਜਲੇ ਨੇ ਮੀਡੀਆ ਰਾਹੀਂ ਜਿਹੜਾ ਆਪਣਾ ਇੱਕ ਬਿਆਨ ਦਿੱਤਾ ਸੀ, ਵਾਜਬ ਜਿਹੜਾ ਬਿਆਨ ਦਿੱਤਾ ਸੀ ਵਿਵਾਦਤ, ਉਹਦੇ ਸੰਬੰਧ ਦੇ ਵਿੱਚ ਹਾਲੇ ਵੀ ਜਿਹੜੀ ਓਪੋਜਿਟ ਪਾਰਟੀਆਂ ਨੇ ਵੀ ਅੱਜ ਤੱਕ ਉਸ ਸੰਬੰਧ ਦੇ ਵਿੱਚ ਸਾਡੇ ਸਮਾਜ ਦੀ ਕੋਈ ਵੀ ਅੱਜ ਤੱਕ ਹੱਕ ਦੀ ਗੱਲ ਨਹੀਂ ਕੀਤੀ। ਨਹੀਂ ਤੇ ਜਿਸ ਤਰ੍ਹਾਂ ਇਹਦੀ ਅੱਗ ਵਰਗੂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਸ ਸੰਬੰਧ ਦੇ ਵਿੱਚ ਦੂਸਰੀਆਂ ਪਾਰਟੀਆਂ ਨੂੰ ਵੀ ਚਾਹੀਦਾ ਸੀ ਕਿ ਸਾਡੇ ਐਸੀ ਸਮਾਜ ਦੀ ਗੱਲ ਕਰਦੇ। ਮਗਰ ਅੱਜ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਇਹ ਤੇ ਬੰਦਾ ਹੈ ਹੀ ਇਹੋ ਜਿਹਾ ਵਾ। ਮਗਰ ਹੋਰ ਵੀ ਹੋਰ ਵੀ ਜਿਹੜੇ ਪਾਰਟੀਆਂ ਦੇ ਲੋਕ ਆ, ਉਹ ਵੀ ਅੱਜ ਤੱਕ ਇਸ ਮੁੱਦੇ ਦੇ ਉੱਤੇ ਸਾਡੇ ਸਮਾਜ ਦੀ ਗੱਲ ਨਹੀਂ ਕਰ ਸਕੇ, ਉਹ ਸਾਡੇ ਐਸੀ ਭਾਈਚਾਰੇ ਦੀ ਨਹੀਂ ਗੱਲ ਕਰਦੇ। ਮੈਨੂੰ ਹੈਰਾਨਗੀ ਆਉਂਦੀ ਆ ਕਿ ਕੀ ਗੱਲ ਸਾਡੇ ਲੋਕਾਂ ਕੋਲ ਸਿਰਫ ਤੁਸੀਂ ਵੋਟਾਂ ਹੀ ਲੈਣਾ ਜਾਣਦੇ ਜੇ, ਆਪਣਾ ਢਿੱਡ ਭਰਨਾ ਜਾਣਦੇ ਜੇ, ਵੱਡੀਆਂ ਕੁਰਸੀਆਂ ਤੇ ਦਾਅਵੇਦਾਰੀਆਂ ਹੀ ਪਾਣਾ ਜਾਣਦੇ ਜੇ। ਮਗਰ ਜਿਹੜਾ ਅੱਜ ਐਸੀ ਸਮਾਜ ਨੂੰ ਜਿਹੜਾ ਨਕਾਰੇਗਾ, ਕੌਮ ਉਹਨੂੰ ਨਕਾਰੇਗੀ ਔਰ ਸਮਾਜ ਉਹਦਾ ਬਾਈਕਾਟ ਕਰੇਗਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਇਹ ਸੰਘਰਸ਼ ਜਿਹੜਾ ਹੈਗਾ ਆ, ਇਹ ਚੋਣਾਂ ਦੇ ਦੌਰਾਨ ਚੱਲੇਗਾ ਤੇ ਅੱਗੇ ਵੀ ਚੱਲੀ ਜਾਏਗਾ?
ਦੇਖੋ ਜੀ, ਇਹ ਜਿਹੜਾ ਜਿੰਨਾ ਚੋਣਾਂ ਦੇ ਦੌਰਾਨ ਨਹੀਂ ਹੈ, ਜਿੰਨਾ ਚਿਰ ਪ੍ਰਮਾਤਮਾ ਨੇ ਆਪਾਂ ਨੂੰ ਸਵਾਸ ਦਿੱਤੇ ਆ, ਅਸੀਂ ਸੰਘਰਸ਼ ਕਰਦੇ ਰਵਾਂਗੇ। ਦੇਖੋ, ਇਹ ਜਿਹੜਾ ਸੰਘਰਸ਼ ਹੈ, ਮੈਂ ਪੂਰੇ ਸਮਾਜ ਨੂੰ ਲੈ ਕੇ ਅੱਗੇ ਫਿਰ ਸੰਘਰਸ਼ ਲੜਦਾ ਹੀ ਰਵਾਂਗਾ ਇਸ ਚੀਜ਼ ਦਾ।
ਇਹ ਚੋਣਾਂ ਦੇ ਵਿੱਚ ਤੁਹਾਡਾ ਵੀ ਕੋਈ ਲੱਗ ਰਿਹਾ ਕਿ ਕੋਈ ਪਾਰਟੀ ਤੁਹਾਡੀ ਆਗੂ ਹੋ ਸਕਦੀ ਹੈ?
ਦੇਖੋ ਜੀ, ਮੈਂ ਇਹ ਚੀਜ਼ ਦੇ ਬਾਰੇ, ਇਸ ਟੌਪਿਕ ਦੇ ਉੱਤੇ ਮੈਂ ਹਾਲੇ ਕੋਈ ਸੋਚਿਆ ਨਹੀਂ ਇਹੋ ਜਿਹੀ ਕੋਈ ਗੱਲ। ਸਿੱਧੀ ਗੱਲ ਜੇ, ਸਾਨੂੰ ਹੈਗਾ ਸਾਡੇ ਸਮਾਜ ਨਾਲ ਪਿਆਰ, ਸਾਨੂੰ ਹੈਗਾ ਸਾਡੀ ਕੌਮ ਨਾਲ ਪਿਆਰ, ਸਿੱਧੀ ਗੱਲ।
ਆਪ ਜੀ ਨੂੰ ਕੀ ਲੱਗਦਾ ਕਿ ਕਿਹੜੀਆਂ ਮੰਗਾਂ ਦੇ ਨਾਲ ਜਿਹੜਾ ਤੁਹਾਡਾ ਜਿਹੜਾ ਇਹ ਅੱਗੇ ਜਿਹੜਾ ਅਗਲੇਰੀ ਕਾਰਵਾਈ ਹੈ ਜਿਹੜੀ ਸ਼ੁਰੂ ਹੋ ਸਕਦੀ ਹੈ?
ਅਗਲੇਰੀ ਜਿਹੜੀ ਕਾਰਵਾਈ ਹੈ ਜੀ, ਦੇਖੋ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਪੰਜਾਬ ਲੈਵਲ ਤੇ ਮੇਰੀਆਂ ਲਗਾਤਾਰ ਜਿਹੜੀਆਂ ਫੋਨ 'ਚ ਵਾਰਤਾਲਾਪਾਂ ਹੋ ਰਹੀਆਂ ਵਾ, ਗੱਲਬਾਤ ਮੇਰੀ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨਾਲ ਚੱਲਦੀ ਪਈ ਆ ਔਰ ਮੈਂ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਲਿਆਵਾਂਗਾ ਔਰ ਇਸ ਸੰਬੰਧ ਦੇ ਵਿੱਚ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਕਾਰਵਾਈ ਨਾਲ ਉਹਦੀਆਂ ਕਰਾਂਗਾ। ਜੈ ਵਾਲਮੀਕੀ।